ਨਾਭਾ ਦੇ ਵਿੱਚ ਦਰਦਨਾਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਨਾਭਾ ਦੀ ਅਨਾਜ ਮੰਡੀ ਦੇ ਅੰਦਰ SBI bank ਵੱਲੋਂ ਰੱਖੇ ਗਏ ਜਨਰੇਟਰ ਦੀਆਂ ਤਾਰਾਂ ਨੰਗੀਆਂ ਹੋਣ ਕਰਕੇ ਗਰੀਬ ਪਰਿਵਾਰ ਪ੍ਰਵਾਸੀ ਮਜ਼ਦੂਰ ਦੇ 3 ਸਾਲਾ ਬੇਟੇ ਦੇ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਗੁੱਸੇ ਦੇ ਵਿੱਚ ਆਏ ਮਜ਼ਦੂਰਾਂ ਦੇ ਵੱਲੋਂ ਬੈਂਕ ਦੇ ਬਾਹਰ ਬੱਚੇ ਦੀ ਲਾਸ਼ ਰੱਖ ਕੇ ਧਰਨਾ ਲਗਾਇਆ ਗਿਆ ਹੈ ਔਰ ਪੁਲਿਸ ਦੇ ਵੱਲੋਂ ਅਣਗਹਿਲੀ ਵਰਤਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਅਨਾਜ ਮੰਡੀ ਦੇ ਅੰਦਰ SBI bank ਦੀ ਸ਼ਾਖਾ ਨਾਭਾ ਵੱਲੋਂ ਖੋਲ੍ਹੀ ਗਈ ਬ੍ਰਾਂਚ ਦੀ ਇਮਾਰਤ ਦੇ ਪਿਛਲੇ ਪਾਸੇ ਨਜਾਇਜ਼ ਤੌਰ ਤੇ ਸਰਕਾਰੀ ਰਸਤੇ ਉੱਪਰ ਬੈਂਕ ਵੱਲੋਂ ਜਨਰੇਟਰ ਰੱਖਿਆ ਹੋਇਆ ਸੀ ਔਰ ਜਿਸ ਦੀਆਂ ਤਾਰਾਂ ਨੰਗੀਆਂ ਸਨ। ਜਨਰੇਟਰ ਦੇ ਨੇੜੇ ਮਜ਼ਦੂਰ ਪਰਿਵਾਰ ਦੇ ਬੱਚੇ ਖੇਡ ਰਹੇ ਸਨ ਤਾਂ ਜਨਰੇਟਰ ਦੇ ਵਿੱਚ ਕਰੰਟ ਹੋਣ ਦੇ ਕਾਰਨ 3 ਸਾਲਾ ਬੱਚੇ ਦੇ ਪੈਰਾਂ ਤੇ ਕਰੰਟ ਲੱਗ ਗਿਆ ਅਤੇ ਉਸ ਦੀ ਤੜਫ ਤੜਫ ਕੇ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਮੌਕੇ ਮੌਤ ਤੋਂ ਉਪਰੰਤ ਬੱਚੇ ਦੇ ਪਰਿਵਾਰ ਵਾਲੇ ਬੈਂਕ ਵਾਲਿਆਂ ਕੋਲ ਆਏ ਤਾਂ ਬੈਂਕ ਵਾਲਿਆਂ ਨੇ, ਮੁਲਾਜ਼ਮਾਂ ਨੇ ਬੈਂਕ ਦਾ ਕੈਂਚੀ ਗੇਟ ਬੰਦ ਕਰ ਦਿੱਤਾ ਔਰ ਪਰਿਵਾਰ ਦੀ ਕੋਈ ਵੀ ਗੱਲ ਨਹੀਂ ਸੁਣੀ, ਜਿਸ ਕਾਰਨ ਭੜਕੇ ਮਜ਼ਦੂਰਾਂ ਨੇ ਇਨਸਾਫ ਦੀ ਮੰਗ ਕਰਦਿਆਂ ਬੈਂਕ ਦੇ ਅੱਗੇ ਲਾਸ਼ ਧਰ ਕੇ ਬੱਚੇ ਦੀ ਧਰਨਾ ਲਗਾ ਦਿੱਤਾ। ਬੈਂਕ ਮੁਲਾਜ਼ਮਾਂ ਵੱਲੋਂ ਮੈਨੇਜਰ ਦੀ ਛੁੱਟੀ ਤੇ ਗਏ ਹੋਣ ਦੀ ਗੱਲ ਕਹੀ ਗਈ ਹੈ ਔਰ ਸੀਨੀਅਰ ਦੇ ਆਉਣ ਦੇ ਉਪਰੰਤ ਹੀ ਗੱਲ ਕਰਨ ਦੀ ਗੱਲ ਆਖੀ ਗਈ ਹੈ। ਸੀਨੀਅਰ ਚੀਫ ਮੈਨੇਜਰ ਸੰਤੋਸ਼ ਕੁਮਾਰ ਦੇ 2 ਘੰਟੇ ਉਪਰੰਤ ਜਦੋਂ ਪਹੁੰਚੇ ਤਾਂ ਸਿੱਧੇ ਤੌਰ ਤੇ ਕਿਹਾ ਕਿ ਬੈਂਕ ਨੇ ਜਨਰੇਟਰ ਠੇਕੇ ਤੇ ਦਿੱਤਾ ਹੋਇਆ ਸੀ, ਜਦਕਿ ਬੈਂਕ ਨੇ ਕੋਈ ਵੀ ਜਗ੍ਹਾ ਜਨਰੇਟਰ ਵਾਲੇ ਨੂੰ ਨਹੀਂ ਦਿੱਤੀ ਹੋਈ। ਸਰਕਾਰੀ ਗਲੀ ਦੇ ਵਿੱਚ ਪਿਛਲੇ ਪਾਸੇ ਜਨਰੇਟਰ ਰੱਖਿਆ ਹੋਇਆ। ਇਸ ਮੌਕੇ ਤੇ ਯੂਪੀ ਦੇ ਮਜ਼ਦੂਰ ਫਹੀਮ ਨੇ 3 ਸਾਲਾ ਮ੍ਰਿਤਕ ਆਹਿਲ ਦੀ ਮਾਂ ਨਿਖਿਤ ਮੁਤਾਬਕ ਬੀਤੇ ਦਿਨ ਜੋ ਵਿਅਕਤੀ ਜਨਰੇਟਰ ਠੀਕ ਕਰਨ ਆਇਆ ਹੋਇਆ ਸੀ, ਉਸ ਵੱਲੋਂ ਤਾਰਾਂ ਜਿਹੜੀਆਂ ਨੇ ਉਹ ਨੰਗੀਆਂ ਛੱਡ ਦਿੱਤੀਆਂ ਗਈਆਂ। ਕਈ ਸਾਲਾਂ ਤੋਂ ਜਨਰੇਟਰ ਇਸੇ ਥਾਂ ਤੇ ਪਿਆ, ਪਰ ਕੋਈ ਵੀ ਅਜਿਹੀ ਮੁਸ਼ਕਲ ਜਨਰੇਟਰ ਪੈਣ ਕਰਕੇ ਨਹੀਂ ਹੋਈ। ਇਸ ਮੌਕੇ ਨਾਭਾ ਦੀ ਅਨਾਜ ਮੰਡੀ, ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦੇ ਹੋਏ ਮਜ਼ਦੂਰ ਪਰਿਵਾਰ ਦੇ ਨਾਲ ਸਬਜ਼ੀ ਮੰਡੀ ਦੇ ਆੜ੍ਹਤੀਏ ਮਦਦ ਕਰਨ ਲਈ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਬਿਲਕੁਲ ਵੀ ਬੈਂਕ ਮੁਲਾਜ਼ਮਾਂ ਵੱਲੋਂ ਬੱਚੇ ਦੀ ਮੌਤ ਹੋਣ ਤੇ ਅਫਸੋਸ ਪ੍ਰਗਟਾਇਆ ਨਹੀਂ ਗਿਆ, ਉਲਟਾ ਗੇਟ ਬੰਦ ਕਰ ਦਿੱਤਾ ਗਿਆ।